ਜੈਕਾਰਾ ਬਾਬੇ ਕਾਲੇ ਮਾਹਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹੋ ਜੋ ਵੀ ਸੰਧੂ ਦਰ ਤੇ ਆਵੇ, ਵਿਗੜੇ ਕਾਜ ਬਣਾ ਦੇ। ਜੋ ਵੀ ਸੰਧੂ ਦਰ ਤੇ ਆਵੇ, ਵਿਗੜੇ ਕਾਜ ਬਣਾ ਦੇ। ਬਾਬੇ ਮਰਾਣੇ, ਹਾਂ ਬਾਬੇ ਮਰਾਣੇ, ਹਾਂ ਬਾਬੇ ਮਰਾਣੇ ਵਾਲਿਆ, ਸੁੱਤੇ ਭਾਗ ਜਗਾ ਦੇ। ਆਓ ਕਾਲੇ ਖੁੰਡੇ ਵਾਲਿਆ, ਸੁੱਤੇ ਭਾਗ ਜਗਾ ਦੇ। ਬਾਬੇ ਕਾਲੇ ਮਹਰ ਸ਼ਹਿਨਸ਼ਾਹ, ਸੁੱਤੇ ਭਾਗ ਜਗਾ ਦੇ। ਚੌਮੁਖਾ ਚਿਰਾਗ ਮਾਲਕਾ, ਸਰਧਾ ਨਾਲ ਜਗਾਵਾਂ, ਸਰਧਾ ਨਾਲ ਜਗਾਵਾਂ। ਉਹ ਛੱਪੜੀ ਉੱਤੇ ਕੱਢਾਂ ਮਿੱਟੀ, ਜੈ ਜੈ ਤੇਰੀ ਗਾਵਾਂ, ਜੈ ਜੈ ਤੇਰੀ ਗਾਵਾਂ, ਜੈ ਜੈ ਤੇਰੀ ਗਾਵਾਂ। ਸਿੱਧ ਜਿਉਣ ਦਾ ਅਦਬ ਕਰਾਂ ਮੈਂ, ਸਿੱਧ ਜਿਉਣ ਦਾ, ਸਿੱਧ ਜਿਉਣ ਦਾ ਅਦਬ ਕਰਾਂ ਮੈਂ, ਹਰ ਇੱਕ ਰੀਝ ਪੁਗਾ ਦੇ। ਬਾਬੇ ਮਰਾਣੇ, ਜੈ ਹੋ ਬਾਬੇ ਮਰਾਣੇ, ਬਾਬੇ ਮਰਾਣੇ ਵਾਲਿਆ, ਸੁੱਤੇ ਭਾਗ ਜਗਾ ਦੇ। ਹਾਂ ਕਾਲੇ ਖੁੰਡੇ ਵਾਲਿਆ, ਸੁੱਤੇ ਭਾਗ ਜਗਾ ਦੇ। ਬਾਬੇ ਕਾਲੇ ਮਹਰ ਸ਼ਹਿਨਸ਼ਾਹ, ਸੁੱਤੇ ਭਾਗ ਜਗਾ ਦੇ। ਵਿਆਹ ਸ਼ਾਦੀ ਦਾ ਜੋੜਾ ਲੈ ਕੇ ਦਰ ਤੇਰੇ ਤੇ ਆਉਂਦੇ, ਦਰ ਤੇਰੇ ਤੇ ਆਉਂਦੇ। ਉਹ ਦਾਨ ਮਰਾਸੀਆਂ ਨੂੰ ਹੀ ਦਿੰਦੇ, ਅਰਜ਼ਾਂ ਦੁਆ ਕਰਾਉਂਦੇ, ਅਰਜ਼ਾਂ ਦੁਆ ਕਰਾਉਂਦੇ। ਦੁੱਧ ਪੁੱਤ ਦੀ ਖੈਰ ਮਾਲਕਾ, ਦੁੱਧ ਪੁੱਤ ਦੀ, ਦੁੱਧ ਪੁੱਤ ਦੀ ਖੈਰ ਮਾਲਕਾ, ਹਰ ਇੱਕ ਝੋਲੀ ਪਾ ਦੇ। ਬਾਬੇ ਮਰਾਣੇ, ਜੈ ਹੋ ਬਾਬੇ ਮਰਾਣੇ, ਬਾਬੇ ਮਰਾਣੇ ਵਾਲਿਆ, ਸੁੱਤੇ ਭਾਗ ਜਗਾ ਦੇ। ਹਾਂ ਕਾਲੇ ਖੁੰਡੇ ਵਾਲਿਆ, ਸੁੱਤੇ ਭਾਗ ਜਗਾ ਦੇ। ਆਓ ਕਾਲੇ ਕੱਪੜਿਆਂ ਵਾਲਿਆ, ਸੁੱਤੇ ਭਾਗ ਜਗਾ ਦੇ। ਉਹ ਪਿੰਡ ਬਟੂਹੇ ਵਾਲਾ ਪ੍ਰਗਟ ਸਿਫਤਾਂ ਤੇਰੀਆਂ ਗਾਉਂਦਾ, ਸਿਫਤਾਂ ਤੇਰੀਆਂ ਗਾਉਂਦਾ। ਵਿੱਕੀ ਅਤੇ ਰਣਜੀਤ ਸੰਧੂ ਨਾਲ ਚੱਲ ਏਕਮ ਤੇ ਆਉਂਦਾ, ਚੱਲ ਏਕਮ ਤੇ ਆਉਂਦਾ। ਹੱਥ ਜੋੜ ਕੇ ਕਰਾਂ ਬੇਨਤੀ ਮੈਂ, ਹੱਥ ਜੋੜ ਕੇ, ਹੱਥ ਜੋੜ ਕੇ ਕਰਾਂ ਬੇਨਤੀ, ਮਿਹਨਤ ਦਾ ਮੁੱਲ ਪਾ ਦੇ। ਬਾਬੇ ਮਰਾਣੇ, ਜੈ ਹੋ ਬਾਬੇ ਮਰਾਣੇ, ਬਾਬੇ ਮਰਾਣੇ ਵਾਲਿਆ, ਸੁੱਤੇ ਭਾਗ ਜਗਾ ਦੇ। ਹਾਂ ਕਾਲੇ ਖੁੰਡੇ ਵਾਲਿਆ, ਸੁੱਤੇ ਭਾਗ ਜਗਾ ਦੇ। ਬਾਬੇ ਕਾਲੇ ਮਹਰ ਸ਼ਹਿਨਸ਼ਾਹ, ਸੁੱਤੇ ਭਾਗ ਜਗਾ ਦੇ।
ਸੋ ਸਾਰੀ ਸਾਧ ਸੰਗਤ ਨੂੰ ਜੈ ਬਾਬੇ ਦੀ, ਜੈ ਬਾਬੇ ਦੀ। ਹੱਥ ਜੋੜ ਕੇ ਬੇਨਤੀ ਹੈ ਜੀ, ਮੈਂ ਦਾਸ ਪ੍ਰਗਟ ਬਟੂਹਾ, ਸੋ ਮੇਰੇ ਨਾਲ ਬਾਈ ਵਿੱਕੀ ਸੰਧੂ ਜੀ, ਸੋ ਜਿਨ੍ਹਾਂ ਦੇ ਚੈਨਲ ਤੋਂ ਤੁਸੀਂ ਇਹ ਗੀਤ ਸੁਣ ਰਹੇ ਹੋ। ਹੱਥ ਜੋੜ ਕੇ ਬੇਨਤੀ ਹੈ ਬਾਈ ਸਾਰੇ ਸੰਧੂ ਭਰਾਵਾਂ ਨੂੰ, ਆਪਾਂ ਨੇ ਇਹ ਗੀਤ ਰਿਕਾਰਡਿੰਗ ਕਰਾਉਣਾ ਤੇ ਇਹਦੀ ਵੀਡੀਓ ਬਣਾਉਣੀ ਆ, ਤੇ ਬੇਨਤੀ ਆ ਇਹਦੇ ਦੇ ਉੱਤੇ ਬਾਈ ਜੀ ਉਹਨਾਂ ਦਾ ਵੀ ਨੰਬਰ ਦੇ ਦਾਂਗੇ, ਸਾਡਾ ਵੀ ਦੇ ਦਾਂਗੇ ਨੰਬਰ, ਤੇ ਸੰਪਰਕ ਕਰਿਓ। ਆਪਾਂ ਇਹ ਗਾਣਾ ਵੱਡੇ ਪੱਧਰ ਦੇ ਉੱਤੇ ਵਧੀਆ ਗਾਣਾ ਕਰਾਉਣਾ, ਲੱਖ ਦੋ ਲੱਖ ਰੁਪਏ ਗਾਣੇ ਉੱਤੇ ਲੱਗਣਾਗਾ। ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਮਦਦ ਜ਼ਰੂਰ ਕਰਿਓ ਜੀ। ਮਿਹਰਬਾਨੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।